ਸਿੱਖੀ ਦੀ ਸ਼ੁਰੂਆਤ ਵੀ ਅਰਦਾਸ ਹੈ, ਸਿੱਖੀ ਦਾ ਮਾਰਗ ਵੀ ਅਰਦਾਸ ਹੈ, ਸਿੱਖੀ ਦੀ ਮੰਜ਼ਿਲ ਵੀ ਅਰਦਾਸ ਹੈ। ਸਿੱਖ ਦੇ ਕੋਲ ਸਭ ਤੋਂ ਵੱਡੀ ਗੁਰੂ ਦੀ ਦਿੱਤੀ ਸ਼ਕਤੀ ਇਹ ਹੈ ਜਿਹਨੂੰ ਕਹਿੰਦੇ ਅਰਦਾਸ। ਸਿੱਖੀ ਦੀ ਸ਼ੁਰੂਆਤ ਅਰਦਾਸ ਤੋਂ ਹੋਏਗੀ, ਅਰਦਾਸ ਕਰਕੇ ਮੰਗਿਆ ਜਾਏਗਾ। ਸਿੱਖੀ ਦਾ ਪੂਰਾ ਮਾਰਗ, ਕੋਈ ਸਿੱਖ ਕਿੰਨਾ ਵੀ ਨਿਤਨੇਮੀ ਹੋਵੇ, ਭਜਨੀਕ ਹੋਵੇ, ਨਾਮ ਜਪਣ ਵਾਲਾ ਹੋਵੇ, ਉਹਨੂੰ ਨਾਮ ਜਪ ਕੇ, ਭਜਨ ਕਰਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ ਫਿਰ ਕੀ ਕਰਨਾ ਪੈਂਦਾ? ਅਰਦਾਸ। ਔਰ ਜਦੋਂ ਮੰਜ਼ਿਲ ਤੇ ਪਹੁੰਚ ਜਾਂਦਾ ਤਦੋਂ ਵੀ ਉਹਦੀ ਅਰਦਾਸ ਹੈ। ਅਰਦਾਸ ਤੋਂ ਬਗੈਰ ਕੁਝ ਵੀ ਨਹੀਂ। ਸਿੱਖੀ ਦੀ ਸ਼ੁਰੂਆਤ ਵੀ ਅਰਦਾਸ, ਮਾਰਗ ਵੀ ਅਰਦਾਸ ਤੇ ਮੰਜ਼ਿਲ ਵੀ ਅਰਦਾਸ। ਇਸੇ ਲਈ ਪਾਤਸ਼ਾਹ ਨੇ ਕਿਹਾ, ਭਾਈ ਤੂੰ ਜਪ ਤਪ ਵੀ ਕਰੇ, ਸੇਵਾ ਸਿਮਰਨ ਵੀ ਕਰੇ, ਤੇਰਾ ਆਚਰਣ ਵੀ ਉੱਚਾ ਹੋਵੇ, ਪਰ ਤੂੰ ਇਹ ਸਭ ਕੁਝ ਕਰਕੇ ਵੀ ਅਰਦਾਸ ਕਰਨੀ ਹੈ। ਜੇ ਤੂੰ ਪ੍ਰਵਾਨ ਹੋਣਾ, ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਤੂੰ ਅਰਦਾਸ ਕਰਨੀ ਹੈ। ਤੁਸੀਂ ਰਹਿਰਾਸ ਵਿੱਚ ਹੁਣੇ ਹੀ ਸ਼ਬਦ ਪੜ੍ਹ ਕੇ ਆਏ ਹੋਵੋਗੇ, ਹਰ ਰੋਜ਼ ਪੜ੍ਹਦੇ ਹੋ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਕ ਸ਼ਬਦ ਕਿਹਾ, ਤੇਰਾ ਆਚਰਣ ਉੱਚਾ ਹੋਵੇ, ਤੂੰ ਜਤੀ ਸਤੀ ਹੋਵੇਂ, ਤੇਰੇ ਜੀਵਨ ਵਿੱਚ ਸਚਾਈ ਹੋਵੇ, ਪਰ ਜੇ ਤੂੰ ਚਾਹੁੰਦਾ ਉਹ ਸਚਾਈ, ਉਹ ਜਤੀ, ਉਹ ਸਤੀ, ਉਹ ਉੱਚਾ ਆਚਰਣ, ਉਹ ਸੋਹਣਾ ਜੀਵਨ ਗੁਰੂ ਨੂੰ ਪ੍ਰਵਾਨ ਹੋ ਜਾਏ, ਫਿਰ ਤੈਨੂੰ ਅਰਦਾਸ ਕਰਨੀ ਪੈਣੀ ਹੈ। ਜੇ ਉਸ ਚੀਜ਼ ਦਾ ਮਾਣ ਪੈਦਾ ਹੋ ਗਿਆ ਨਾ ਕਿ ਮੈਂ ਤਾਂ ਬਹੁਤ ਸੱਚਾ ਸੁੱਚਾ, ਕਹਿੰਦੇ ਤੇਰਾ ਸੱਚਾਈ ਵਾਲਾ ਜੀਵਨ ਵੀ ਮੈਲਾ ਹੋ ਜਾਣਾ। ਇਸ ਲਈ ਗੁਰੂ ਦਾ ਹੁਕਮ ਹੈ, ਭਾਈ ਤੂੰ ਵਿਵਹਾਰ ਵੀ ਚੰਗਾ ਰੱਖਣਾ ਹੈ, ਆਚਾਰ ਵੀ ਚੰਗਾ ਰੱਖਣਾ ਹੈ, ਸਭ ਕੁਝ ਚੰਗਾ ਰੱਖ ਕੇ ਵੀ ਗੁਰੂ ਨੂੰ ਕਹਿਣਾ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ, ਆਖੋ ਨਾ ਹੋ ਜਤੀ ਸਤੀ ਨਹੀਂ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰ। ਇਹ ਅਰਦਾਸ ਕਰਨੀ ਉੱਚਾ ਆਚਰਣ ਰੱਖ ਕੇ। ਔਰ ਸਾਧ ਸੰਗਤ ਜੇ ਰੰਚਕ ਮਾਤਰ ਵੀ ਹਉਮੈ ਆ ਜਾਏ, ਮੈਂ ਤਾਂ ਬਹੁਤ ਸੱਚਾ ਸੁੱਚਾ, ਜਿਹੜਾ ਬੰਦਾ ਹਉਮੈ ਹੰਕਾਰ ਵਿੱਚ ਕਵੇ ਮੇਰੇ ਵਿੱਚ ਕੋਈ ਕਮੀ ਕੱਢ ਕੇ ਵਿਖਾਵੇ, ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ, ਮੈਨੂੰ ਕੋਈ ਕਹਿ ਕੇ ਵਿਖਾਵੇ, ਮਾਫ ਕਰਿਓ, ਜਿੰਨੀ ਦੇਰ ਗੁਰੂ ਦਾ ਹੱਥ ਮਿਹਰ ਭਰਿਆ ਸਿੱਖ ਦੇ ਸੀਸ ਤੇ ਹੈ, ਉਨੀ ਦੇਰ ਵਾਕਿਆ ਕੋਈ ਤੁਹਾਡੇ ਵੱਲ ਉਂਗਲ ਨਹੀਂ ਕਰ ਸਕਦਾ। ਜਿੱਦਣ ਗੁਰੂ ਸਿਰ ਤੋਂ ਹੱਥ ਚੁੱਕ ਲੈ, ਉਦਣ ਗੁਰੂ ਸੰਸਾਰ ਦੀਆਂ, ਦੁਨੀਆ ਦੀਆਂ ਤਮਾਮ ਬਦਨਾਮੀ ਵਾਲੀਆਂ ਉਂਗਲਾਂ ਉਹਦੇ ਵੱਲ ਹੋ ਜਾਂਦੀਆਂ ਨੇ। ਜਿੰਨੀ ਦੇਰ ਗੁਰੂ ਦਾ ਹੱਥ ਹੈ, ਕੋਈ ਉਂਗਲ ਨਹੀਂ ਕਰ ਸਕਦਾ ਤੁਹਾਡੇ ਵੱਲ। ਜਿੰਨੀ ਦੇਰ ਗੁਰੂ ਦਾ ਹੱਥ ਹੈ, ਕੋਈ ਕਮੀ ਨਹੀਂ ਕੱਢ ਸਕਦਾ। ਕਿਉਂ ਸਾਧ ਸੰਗਤ? ਜੇ ਗੁਰੂ ਦਾ ਮਿਹਰ ਭਰਿਆ ਹੱਥ ਹੈ ਤਾਂ ਇਹ ਸੱਚਾਈ ਹੈ, ਜੀਵਨ ਦੇ ਔਗਣ ਵੀ ਗੁਣ ਬਣ ਜਾਣਗੇ। ਤੇ ਜੇ ਗੁਰੂ ਦਾ ਮਿਹਰ ਭਰਿਆ ਹੱਥ ਨਹੀਂ ਹੈ, ਕੋਈ ਮੈਂ ਵਿੱਚ ਕਵੇ ਮੇਰੇ ਵਰਗਾ ਕੋਈ ਨਹੀਂ, ਸੱਜਣੋ ਗੁਰੂ ਸਿਰ ਤੋਂ ਹੱਥ ਚੁੱਕ ਲੈ, ਬੰਦੇ ਦੇ ਗੁਣ ਵੀ ਔਗਣ ਬਣ ਜਾਂਦੇ ਨੇ। ਹੁਣੇ ਤੁਸੀਂ ਸਰਵਣ ਕਰ ਰਹੇ ਸੋ, ਜੇ ਕਿਸੇ ਨੇ ਵਡਿਆਈ ਲੈ ਕੇ, ਉਸਤਤ ਲੈ ਕੇ ਮਾਣ ਕਰ ਲਿਆ ਕਿ ਮੈਂ ਤਾਂ ਕੁਝ ਬਣ ਗਿਆ ਬਈ, ਕਹਿੰਦੇ ਦੁਨੀਆ ਦੀਆਂ ਵਡਿਆਈਆਂ ਨੇ ਉਹਨੂੰ ਗਾਲਣਾ ਸ਼ੁਰੂ ਕਰ ਦੇਣਾ। ਮਹਾਰਾਜ ਗਾਲ ਕਿਵੇਂ ਦੇਣਾ? ਕਹਿੰਦੇ ਜਦੋਂ ਤੈਨੂੰ ਵਡਿਆਈਆਂ ਮਿਲਣ ਲੱਗ ਪਈਆਂ, ਤੂੰ ਵਡਿਆਈਆਂ ਲੈਣ ਲੱਗ ਪਿਆ, ਤੇਰੇ ਉੱਤੇ ਵਡਿਆਈ ਦਾ ਅਸਰ ਹੋਣ ਲੱਗ ਪਿਆ, ਤੇਰੇ ਅੰਦਰ ਹਉਮੈ ਆਉਣ ਦੀ ਦੇਰ ਹੈ, ਤੈਨੂੰ ਨਾਮ ਭੁੱਲਣਾ ਸ਼ੁਰੂ ਹੋ ਜਾਣਾ। ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਥਾਏ। ਔਰ ਜਦੋਂ ਨਾਮ ਵਿਸਰਨ ਲੱਗ ਪਿਆ, ਗੁਣ ਗਲਣੇ ਸ਼ੁਰੂ ਹੋ ਜਾਣੇ, ਔਗਣ ਆਪਣੇ ਆਪ ਪ੍ਰਗਟ ਸ਼ੁਰੂ ਹੋ ਜਾਣੇ। ਸਰੀਰ ਵਿੱਚ ਦੋ ਤਰ੍ਹਾਂ ਦੇ ਸੈੱਲ ਨੇ, ਇੱਕ ਉਹ ਨੇ ਜਿਹੜੇ ਬਿਮਾਰੀ ਨਾਲ ਲੜਦੇ ਨੇ, ਇੱਕ ਉਹ ਹੈ ਜਿਹੜੇ ਬਿਮਾਰੀ ਦੇ ਰੂਪ ਵਿੱਚ ਆਉਂਦੇ ਨੇ। ਔਰ ਸਾਧ ਸੰਗਤ ਜੇ ਉਹ ਕਮਜ਼ੋਰ ਪੈ ਜਾਣ ਤਾਂ ਦੂਜੇ ਸੈੱਲ ਹਾਵੀ ਹੋ ਜਾਂਦੇ ਨੇ ਸਰੀਰ ਤੇ, ਬੰਦਾ ਬਿਮਾਰ ਹੋ ਜਾਂਦਾ ਹੈ, ਉਹ ਬੈਕਟੀਰੀਆ ਫਿਰ ਹਾਵੀ ਹੋ ਜਾਂਦਾ ਹੈ। ਇੱਦਾਂ ਜਦੋਂ ਵਡਿਆਈ ਉਸਤਤ ਸੰਸਾਰ ਦੀ ਆਪਾਂ ਲੈਣ ਲੱਗ ਪਏ, ਜੇ ਅਸਰ ਹੋ ਗਿਆ ਮਾੜੀ, ਜੇ ਮੈਂ ਆਉਣ ਦੀ ਦੇਰ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਨਾਮ ਵਿਸਰਨ ਲੱਗ ਜਾਏਗਾ, ਗੁਣ ਗਲਣੇ ਸ਼ੁਰੂ ਹੋ ਜਾਣਗੇ, ਔਗਣ ਪ੍ਰਗਟ ਹੋਣ ਲੱਗ ਪੈਣਗੇ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਲਿਖਿਆ, ਸਾਰੇ ਜਵਾਬ ਤੁਹਾਨੂੰ ਰਹਿਰਾਸ ਵਿੱਚੋਂ ਮਿਲ ਜਾਣੇ। ਉੱਥੇ ਮਹਾਰਾਜ ਕਹਿੰਦੇ ਆਸਾ ਮਹੱਲਾ ਪਹਿਲਾ ਪੜੋ ਤਿਤ ਸਰਵਰੜੈ ਭਈ ਲੇ ਨਿਵਾਸਾ ਪਾਣੀ ਪਾਵਕ। ਹਾਂ, ਗੱਜ ਕੇ ਪੜੋ, ਜਿਹੜੀਆਂ ਪੰਕਤੀਆਂ ਯਾਦ ਉਹ ਪੜ੍ਹਿਆ ਕਰੋ। ਬਾਣੀ ਨਾਲ ਗੁਰਸਿੱਖ ਦਾ ਇੰਨਾ ਪਿਆਰ ਹੋਣਾ ਚਾਹੀਦਾ ਸਤਸੰਗੀ ਦਾ ਕਿ ਜਦੋਂ ਕੋਈ gurbani ਦੀ ਤੁਕ ਆਵੇ ਉਹ ਤਾਂ ਖੁਸ਼ੀ ਨਾਲ ਉਹਨੂੰ ਦਬਦਾ ਬੋਲੇ। ਕਿਉਂ ਭਾਈ? ਜਿਹੜੀ ਚੀਜ਼ ਮਨ ਨੂੰ ਜ਼ਿਆਦਾ ਪਸੰਦ ਹੋਵੇ ਪਹਿਲਾਂ ਬੰਦਾ ਉਹ ਚੁੱਕਦਾ।
ਤੁਸੀਂ ਵੇਖਦੇ ਹੋ ਲੰਗਰ ਲੱਗੇ ਹੋਣ, ਕਿਸੇ ਦੇ ਵਿਆਹ ਸ਼ਾਦੀ ਤੇ ਜਾਓ ਤਾਂ ਸਭ ਤੋਂ ਪਹਿਲਾਂ ਪਨੀਰ ਵਾਲੇ ਪਕੌੜੇ ਮੁੱਕਦੇ ਨੇ। ਕਿਉਂ ਬਈ? ਲੋਕੀ ਪਸੰਦ ਕਰਦੇ ਨੇ, ਸਭ ਤੋਂ ਪਹਿਲਾਂ ਉਹ ਚੁੱਕ ਲੈਂਦੇ ਨੇ। ਏਦਾਂ ਸਿੱਖਾ ਤੈਨੂੰ ਬਾਣੀ ਇੰਨੀ ਪਿਆਰੀ ਲੱਗਣੀ ਚਾਹੀਦੀ ਹੈ, ਜਦੋਂ ਬਾਣੀ ਦੀ ਤੁਕ ਆਵੇ ਤੂੰ ਖੁਸ਼ ਹੋ ਕੇ ਦਵਾ ਦਵ ਬੋਲੇ। ਪੜੋ, ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨੈ ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਐ। ਹੁਣ ਜਵਾਬ ਮਿਲੇਗਾ, ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲ, ਹਰ ਵਿਸਰਤ ਤੇਰੇ ਗੁਣ ਗਲਿਆ, ਹਰ ਵਿਸਰਤ ਤੇਰੇ। ਇਹ ਮਨਾ ਜਦੋਂ ਤੈਨੂੰ waheguru ਦਾ ਨਾਮ ਵਿਸਰਿਆ, ਗੁਣ ਗਲਣੇ ਸ਼ੁਰੂ ਹੋ ਜਾਣੇ। ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਫਿਰ ਇੱਕੋ ਹੀ ਰਸਤਾ ਹੈ ਤੇਰੇ ਕੋਲ, ਤੂੰ ਰੋਜ਼ ਗੁਰੂ ਨੂੰ ਕਹਿ ਕਿ ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ। ਤੂੰ ਜਪ ਤਪ ਸੇਵਾ ਸਿਮਰਨ ਰੋਜ਼ ਕਰਨਾ, ਪਰ ਹਰ ਰੋਜ਼ ਸੇਵਾ ਸਿਮਰਨ ਕਰਕੇ ਫਿਰ ਅਰਦਾਸ ਕਰੀ। ਕੀ ਕਹਿਣਾ ਅਰਦਾਸ ਵਿੱਚ? ਜਪ ਤਪ ਸੰਜਮ ਧਰਮ ਨਾ ਕਮਾਇਆ। ਕਮਾਉਣਾ ਹੈ ਪਰ ਅਰਦਾਸ ਆ ਕਰਨੀ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ। ਇਹ ਹੈ ਅਰਦਾਸ, ਜਪ ਤਪ ਸੇਵਾ ਸਿਮਰਨ ਕਰਕੇ ਫਿਰ ਅਰਦਾਸ ਕਰਨੀ। ਗੁਰੂ ਅੱਗੇ ਹੱਥ ਜੋੜ ਕੇ ਕਹਿਣਾ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਵਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰਿਆ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ, ਕਰ ਕਰ ਹਾਰਿਓ ਅਨਿਕ ਬਹੁ ਭੰਤੀ, ਛੋਡੈ ਕਤਹੂ ਨਾਹੀ, ਏਕ ਬਾਤ ਸੁਣ ਤੱਕ ਕੀ ਓਟਾ, ਸਾਧ ਸੰਗ ਮਿਟ ਜਾਹੀ। ਅਰਦਾਸ ਕਰ ਗੁਰੂ ਅੱਗੇ ਰੋ, ਅਰਦਾਸ ਹੀ ਬਚਾ ਕਰੇਗੀ, ਹੋਰ ਕੋਈ ਤਰੀਕਾ ਨਹੀਂ ਹੈ। ਸੰਗਤ ਜੇ ਅਰਦਾਸ ਨਾ ਕੀਤੀ, ਵਡਿਆਈਆਂ ਨੇ ਗਾਲਣਾ ਸ਼ੁਰੂ ਕਰ ਦੇਣਾ, ਕਿਉਂਕਿ ਮਨ ਭੁੱਖਾ ਹੈ, ਇਹਨੇ ਵਡਿਆਈ ਲੈਣ ਲੱਗ ਪੈਣੀ ਦੁਨੀਆ ਦੀ। ਇਹ ਮਨ ਇੰਨਾ ਭੁੱਖਾ ਹੈ, ਜੇ ਨਾਮ ਜਪ ਕੇ ਅਰਦਾਸ ਨਾ ਕੀਤੀ, ਇਹਨੇ ਉਹਦੇ ਬਦਲੇ ਵਿੱਚ ਦੁਨੀਆ ਦੀ ਵਡਿਆਈ ਲੈਣ ਲੱਗ ਪੈਣਾ। ਇਸੇ ਲਈ ਮਹਾਰਾਜ ਨੇ ਫਿਰ ਮਨ ਨੂੰ ਸਮਝਾ ਕੇ ਕਿਹਾ, ਦੁਨੀਆ ਕੀਆਂ ਵਡਿਆਈਆਂ ਕੀ ਕਰ, ਅੱਗੀ ਸੇਤੀ ਜਾਲ, ਜਾਲ ਦੇ ਅੱਗ 'ਚ ਨਾ ਲੈ ਵਡਿਆਈ।
ਪੜ੍ਹੋ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨੀ ਜਲਈ ਨਾਮ ਵਿਸਾਰਿਆ ਇੱਕ ਨਾ ਚੱਲਿਆ ਨਾਲ। ਇਨੀ ਜਲ ਜਣੀਆਂ ਨੇ ਤੈਨੂੰ ਨਾਮ ਭੁਲਾ ਦੇਣਾ, ਇਸ ਲਈ ਭਾਈ ਵਡਿਆਈ ਨਾ ਲੈਣ ਲੱਗ ਜੇ ਲੋਕਾਂ ਦੀ, ਸੰਸਾਰ ਦੀ ਵਡਿਆਈ ਤੋਂ ਬਚੀ। ਗੁਰਮਤਿ ਦਾ ਬਹੁਤ ਗਹਿਰਾ ਕਨਸੈਪਟ ਹੈ ਜਿਹਨੂੰ ਸਮਝਣ ਦੀ ਜ਼ਰੂਰਤ ਹੈ। ਔਰ ਸਾਧ ਸੰਗਤ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਵੇਖੋਗੇ, ਇੱਕ ਪਾਸੇ ਪਾਤਸ਼ਾਹ ਹੋਰ ਪੱਖ ਕਹਿ ਰਹੇ ਨੇ, ਦੂਜੇ ਪਾਸੇ ਬਚਣ ਵਾਸਤੇ ਹੋਰ ਪੱਖ ਕਹਿ ਰਹੇ ਨੇ। ਇੱਕ ਪਾਸੇ ਗੁਰਸਿੱਖਾਂ ਨੂੰ ਕਹਿਣਗੇ ਭਾਈ ਗੁਰਸਿੱਖਾਂ ਦੀ ਚਰਨ ਧੂੜ ਲਓ ਜੇ ਭਲਾ ਕਰਾਉਣਾ ਹੈ, ਗੁਰਸਿੱਖਾਂ ਦੀ ਚਰਨ ਧੂੜ ਲਓ ਪਾਪੀਆਂ ਦੀ ਵੀ ਗਤੀ ਹੋ ਜਾਏਗੀ, ਪਾਪੀਆਂ ਦਾ ਵੀ ਉਧਾਰ ਹੋ ਜਾਏਗਾ, ਗੁਰਸਿੱਖਾਂ ਦੀ ਚਰਨ ਧੂੜ ਲਓ। ਤੇ ਦੂਜੇ ਪਾਸੇ ਗੁਰਸਿੱਖ ਨੂੰ ਪਤਾ ਕੀ ਕਹਿਣਗੇ, ਤੂੰ ਚਰਨ ਧੂੜ ਦੇਣ ਨਾ ਲੱਗ ਜੇ ਕਿਤੇ, ਜੇ ਚਰਨ ਧੂੜ ਦੇਣ ਲੱਗ ਪਿਆ, ਮੱਥਾ ਟਿਕਾਉਣ ਲੱਗ ਪਿਆ, ਵਡਿਆਈਆਂ ਨੇ ਗਾਲ ਦੇਣਾ ਤੈਨੂੰ, ਉਹਨੇ ਬਚਣਾ। ਗੁਰੂ ਨੇ ਕਹਿਣਾ ਹੈ ਸਿੱਖ ਨੂੰ। ਇੱਕ ਪੱਖ ਇਹ ਹੈ ਕਿ ਗੁਰਸਿੱਖਾਂ ਦੀ ਚਰਨ ਧੂੜ ਮੰਗਣੀ ਹੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਉਹ ਗੁਰੂ ਨੂੰ ਭਾ ਗਿਆ ਤੇ ਫਿਰ ਕੀ ਹੋਇਆ? ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪ। ਪਰ ਦੂਜੇ ਪਾਸੇ ਗੁਰਸਿੱਖ ਨੂੰ ਕਹਿਣਾ ਬਚੀ, ਤੂੰ ਚਰਨ ਧੂੜ ਦੇਣ ਨਾ ਲੱਗ ਜੇ ਕਿਤੇ, ਤੂੰ ਮੱਥਾ ਟਿਕਾਉਣ ਨਾ ਲੱਗ ਜੇ ਕਿਤੇ। ਇੱਕ ਪਾਸੇ ਹਜ਼ੂਰ ਕਹਿਣਗੇ ਭਾਈ ਜਿਹੜੇ ਪ੍ਰਵਾਨ ਹੋ ਗਏ, ਗੁਰਸਿੱਖੀ ਭਾਣਾ ਮੰਨਿਆ। ਬੜਾ ਹੈਰਾਨੀਜਨਕ ਵਿਸ਼ਾ ਹੈ ਬਾਣੀ ਵਿੱਚ, ਇਹਨੂੰ ਸਮਝਣ ਦੀ ਲੋੜ ਹੈ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾ। ਤੇ ਜਦੋਂ ਗੁਰਸਿੱਖਾਂ ਦੀ ਚਰਨ ਧੂੜ ਲੈਣ ਦੀ ਵਾਰੀ ਆਈ, ਉਦੋਂ ਫਿਰ ਗੁਰਸਿੱਖਾਂ ਨੂੰ ਪਾਤਸ਼ਾਹ ਕਹਿਣਗੇ, ਕਹਿੰਦੇ ਭਾਈ ਤੂੰ ਆ ਮਾਲਕ ਦਾ ਚਾਕਰ, ਭਾਵ ਨੌਕਰ, ਮਾਲਕ ਦੀ ਬਰਾਬਰੀ ਨਾ ਕਰਨ ਲੱਗ ਜਾਈਂ। ਜੇ ਤੂੰ ਚਾਕਰੀ ਕੀਤੀ ਇਮਾਨਦਾਰੀ ਨਾਲ, ਤਾਂ ਚਾਕਰ ਨੂੰ ਦੋ ਚੀਜ਼ਾਂ ਮਿਲਦੀਆਂ ਨੇ, ਨੌਕਰ ਨੂੰ ਦੋ ਚੀਜ਼ਾਂ ਮਿਲਦੀਆਂ ਨੇ। ਇਹ ਧਿਆਨ ਨਾਲ ਵਿਸ਼ਾ ਸੁਣਿਓ। ਜੇ ਨੌਕਰ ਮਾਲਕ ਦਾ ਵਫਾਦਾਰ ਰਵੇ, ਮਾਲਕ ਉਹਨੂੰ ਦੋ ਚੀਜ਼ਾਂ ਦਿੰਦਾ ਹੈ। ਇੱਕ ਤੇ ਉਹਦੀ ਤਨਖਾਹ ਵਧਾਉਂਦਾ ਹੈ, ਵੀ ਇਮਾਨਦਾਰ ਹੈ, ਪੁਰਾਣਾ ਹੋ ਗਿਆ, ਪੁਰਾਣਾ ਵਰਕਰ ਹੈ, ਇਹਦੀ ਤਨਖਾਹ ਵਧਾਓ ਬਈ।
ਦੂਸਰਾ, ਮਾਲਕ ਉਹਨੂੰ ਸੋਭਾ ਦਿੰਦਾ ਹੈ। ਸੋਭਾ ਮੀਨਿੰਗ ਵਡਿਆਈ। ਉਹਨੂੰ ਵਡਿਆਈ, ਸੋਭਾ, ਇੱਜ਼ਤ ਮਾਲਕ ਦਵਾਉਣੀ ਸ਼ੁਰੂ ਕਰ ਦਿੰਦਾ। ਜਿੱਥੇ ਮਾਲਕ ਜਾਂਦਾ ਉੱਥੇ ਚਾਕਰ ਨੂੰ ਨਾਲ ਲੈ ਕੇ ਜਾਂਦਾ। ਹੁਣ ਜਦੋਂ ਉਹ ਨੌਕਰ ਪੁਰਾਣਾ ਹੋ ਜਾਏ, ਉਹ ਵਰਕਰ ਪੁਰਾਣਾ ਹੋ ਜਾਏ, ਮਾਲਕ ਉਹਨੂੰ ਬਰਾਬਰ ਬਿਠਾਉਣ ਵੀ ਲੱਗ ਪੈਂਦਾ ਵੀ ਇੱਥੇ ਆ ਜਾ, ਆਪਾਂ ਇਕੱਠੇ ਪ੍ਰਸ਼ਾਦਾ ਛਕ ਲੈਂਦੇ ਆ, ਇੱਧਰ ਹੀ ਆ ਜਾ। ਜਿਹੜਾ ਨਵਾਂ ਨੌਕਰ ਹੈ ਉਹਨੂੰ ਦੂਰ ਬਿਠਾਉਂਦਾ। ਜਦੋਂ ਪੁਰਾਣਾ ਹੋ ਜਾਏ ਉਹਨੂੰ ਕਈ ਵਾਰ ਬਰਾਬਰ ਬਿਠਾ ਕੇ ਖਿਲਾਉਂਦਾ ਪਿਲਾਉਂਦਾ। ਜਦੋਂ ਹੋਰ ਪੁਰਾਣਾ ਤੇ ਵਫਾਦਾਰ ਹੋ ਜਾਏ, ਮਾਲਕ ਇੱਕ ਜ਼ਿੰਮੇਵਾਰੀ ਹੋਰ ਦੇ ਦਿੰਦਾ। ਉਹ ਪਤਾ ਕੀ ਹੈ? ਲੱਖਾਂ ਰੁਪਏ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਨੌਕਰ ਦੇ ਰਾਹੀਂ ਕਰਾਉਣ ਲੱਗ ਪੈਂਦਾ। ਲੱਖਾਂ ਰੁਪਈਆ ਨੌਕਰ ਨੂੰ ਦਿੰਦਾ, ਜਾਂ ਫਲਾਨੀ ਜਗ੍ਹਾ ਤੇ ਫਲਾਣੇ ਨੂੰ ਦੇ ਕੇ ਆਵੇ, ਆਹ ਲੈ ਇੰਨੇ ਲੱਖ ਰੁਪਈਆ ਬੈਂਕ 'ਚ ਜਮ੍ਹਾਂ ਕਰਾ ਕੇ ਆ, ਆਹ ਲੈ ਇੰਨੇ ਲੱਖ ਰੁਪਈਆ ਫਲਾਨੀ ਜਗ੍ਹਾ ਤੇ ਦੇ ਕੇ ਰਜਿਸਟਰੀ ਕਰਾਉਣੀ ਹੈ, ਤੂੰ ਜਾ ਕੇ ਮੇਰੇ ਥਾਂ ਤੇ ਕਰਵਾ ਲਈ। ਉਹ ਨੌਕਰ ਜਾਂਦਾ। ਮੈਂ ਬੜਾ ਹੈਰਾਨ ਹੁੰਦਾ, ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਜਿਹੜੇ ਨੇ ਉਹ ਜਗ੍ਹਾ ਖਰੀਦਣ ਖੁਦ ਥੋੜ੍ਹੀ ਆਉਂਦੇ ਨੇ ਰਜਿਸਟਰੀ ਕਰਾਉਣ, ਉਹਨੇ ਆਪਣੇ ਚਾਕਰ ਘੱਲੇ ਨੇ ਤਨਖਾਹ ਤੇ ਰੱਖੇ ਹੋਏ, ਉਹ ਕਚਹਿਰੀ ਵਿੱਚ ਜਾਣਗੇ, ਮਾਲਕ ਦੇ ਥਾਂ ਤੇ ਖੜ੍ਹ ਕੇ ਰਜਿਸਟਰੀ ਕਰਾ ਦਿੰਦੇ ਨੇ। ਕਿਹਦੇ ਨਾਮ ਹੋਈ? ਮਾਲਕ ਦੇ। ਤੇ ਜੇ ਫੋਟੋ ਕਰਾਉਣ ਵਾਲਾ ਕਵੇ ਪ੍ਰਾਪਰਟੀ ਦਾ ਮਾਲਕ ਮੈਂ ਆ, ਫਿਰ ਕੀ ਹੋਏਗਾ? ਜਦੋਂ ਉਹ ਬਰਾਬਰੀ ਕਰਨ ਲੱਗ ਜਾਏ ਉਦੋਂ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਦੋਏ ਚੀਜ਼ਾਂ ਮਾਲਕ ਵਾਪਸ ਲੈ ਲੈਂਦਾ, ਉਹਦੀ ਤਨਖਾਹ ਵੀ ਬੰਦ ਹਟਾ ਦਿੰਦਾ, ਸੋਭਾ ਵੀ ਖਤਮ। ਮੈਂ ਤੁਹਾਨੂੰ ਸ਼ਬਦ ਸੁਣਾਉਣਾ, ਅਰਥ ਸਿੱਧੇ ਤੁਹਾਡੇ ਸਾਹਮਣੇ ਆ ਜਾਣਗੇ, ਮੋਬਾਈਲਾਂ ਤੋਂ ਕੱਢ ਲਿਓ। ਸ਼ਬਦ ਇੱਥੋਂ ਸ਼ੁਰੂ ਹੋਇਆ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪੌੜੀ ਹੈ, ਰੋਜ਼ ਪੜ੍ਹਦੇ ਹੋ ਤੁਸੀਂ। ਚਾਕਰ ਲੱਗੈ ਚਾਕਰੀ, ਪੜ੍ਹੋ, ਚਾਕਰ ਲੱਗੈ ਚਾਕਰ, ਜੇ ਚੱਲੇ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ, ਉਹ ਵਜੋ ਵੀ ਦੂਣਾ ਖਾਏ। ਹੁਰਮਤ ਦਾ ਅਰਥ ਵਡਿਆਈ, ਭਾਈ ਉਹਨੂੰ ਸੋਭਾ ਵਡਿਆਈ ਮਿਲੀ। ਵਜੋ ਭੀ ਦੂਣਾ ਖਾਏ ਦਾ ਅਰਥ ਉਹਦੀ ਤਨਖਾਹ ਦੁੱਗਣੀ ਕਰਤੀ। ਬਈ ਪੁਰਾਣਾ ਵਫਾਦਾਰ ਹੈ, ਇਹਦੀ ਤਨਖਾਹ ਵਧਾਓ। ਪੜ੍ਹੋ, ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੈ ਭਾਏ, ਹੁਰਮਤ ਤਿਸਨੋ ਅਗਲੀ, ਉਹ ਵਜੋ ਵੀ ਦੂਣਾ ਖਾਏ। ਪਰ ਨਾਲ ਕਿਹਾ, ਤੈਨੂੰ ਮਾਲਕ ਨੇ ਰਜਿਸਟਰੀਆਂ ਦਾ ਮਾਲਕ ਬਣਾ ਦਿੱਤਾ ਹੈ, ਤੂੰ ਬਰਾਬਰ ਖੜ ਕੇ ਫੋਟੋ ਮਾਲਕ ਦੀ ਜਗ੍ਹਾ ਤੇ ਕਰਾ ਸਕਦਾ ਹੈ, ਤੂੰ ਮਾਲਕ ਦੀ ਜਗ੍ਹਾ ਉੱਤੇ ਕਿਤੇ ਪੈਸੇ ਦੇ ਸਕਦਾ ਹੈ, ਤੂੰ ਮਾਲਕ ਦੇ ਥਾਂ ਉੱਤੇ ਕਿਸੇ ਨੂੰ ਪੇਮੈਂਟ ਕਰ ਸਕਦਾ ਹੈ। ਈਵਨ ਇੱਥੋਂ ਤੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਹਰ ਕਾਗਜ਼ ਉੱਤੇ ਆਪ ਸਾਈਨ ਨਹੀਂ ਕਰਦਾ, ਉਹ ਆਪਣੇ ਸਾਈਨ ਸਿਗਨੇਚਰ ਸਕੈਨ ਕਰਕੇ ਦੇ ਦਿੰਦਾ। ਉਹ ਕਿਤੇ ਵੀ ਬੈਠਾ ਹੋਵੇ, ਰੱਖੇ ਹੋਏ ਕਰਿੰਦਿਆਂ ਨੂੰ ਕਹਿ ਦਿੰਦਾ, ਮੈਂ ਸਿਗਨੇਚਰ ਸਕੈਨ ਕਰਕੇ ਦੇ ਚੱਲਿਆ, ਜਿੱਥੇ ਜ਼ਰੂਰਤ ਹੋਵੇ ਮੇਰੇ ਵਾਲੀ ਘੁੱਗੀ ਸਾਈਨ ਕਰ ਦਿਓ, ਉਹ ਹੁਕਮ ਮੇਰਾ ਸਮਝਿਆ ਜਾਏਗਾ। ਏਦਾਂ ਰੱਬ ਆਪਣੇ ਪਿਆਰਿਆਂ ਨੂੰ ਚੁਣ ਲੈਂਦਾ ਔਰ ਚੁਣਿਆ ਹੋਇਆਂ ਨੂੰ ਇੰਨੀ ਪਾਵਰ ਦਿੰਦਾ, ਭਾਈ ਜੋ ਤੁਸੀਂ ਕਰ ਦਿਓਗੇ ਮੇਰੇ ਸਿਗਨੇਚਰ ਥੱਲੇ ਲਾ ਦਿਓ। ਉਹਦੇ ਰਾਹੀਂ ਲੋਕਾਂ ਨੂੰ ਦਾਤਾਂ ਮਿਲਣ ਲੱਗ ਪੈਂਦੀਆਂ ਨੇ, ਉਹਨਾਂ ਸਰੀਰਾਂ ਰਾਹੀਂ ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੋਣ ਲੱਗ ਪੈਂਦੀਆਂ ਨੇ, ਉਹਨਾਂ ਸਰੀਰਾਂ ਰਾਹੀਂ ਲੋਕਾਂ ਨੂੰ ਸੰਸਾਰ ਦੇ ਪਦਾਰਥ ਮਿਲਣ ਲੱਗ ਪੈਂਦੇ ਨੇ। ਕਿਉਂ? ਮਾਲਕ ਨੇ, ਦਾਤੇ ਨੇ ਪਾਵਰ ਦਿੱਤੀ ਹੈ, ਤੁਸੀਂ ਹੁਣ ਦੇ ਸਕਦੇ ਹੋ, ਮੇਰੇ ਸਿਗਨੇਚਰ ਲਾ ਦਿਓ ਥੱਲੇ, ਪਾਵਰ ਬਣ ਗਈ, ਚੁਣਿਆ ਹੋਇਆ। ਪਰ ਉਹ ਇਸ ਗੱਲ ਦਾ ਫਿਰ ਖਿਆਲ ਰੱਖਦੇ ਨੇ ਪੂਰੀ ਉਮਰ ਕਿ ਬਰਾਬਰੀ ਨਹੀਂ ਕਰਨੀ। ਮਹਾਰਾਜ ਜੇ ਭੁਲੇਖਾ ਪੈ ਗਿਆ, ਬਰਾਬਰੀ ਕੋਈ ਕਰਨ ਲੱਗ ਪਿਆ, ਫਿਰ ਹਜ਼ੂਰ ਨੇ ਨਾਲ ਹੀ ਕਿਹਾ, ਕਹਿੰਦੇ ਖਸਮੇ ਕਰੇ ਬਰਾਬਰੀ, ਉਸੇ ਪੌੜੀ 'ਚ ਪੜੋ ਫਿਰ ਤੁਹਾਨੂੰ ਯਾਦ ਰਹੇਗਾ। ਚੱਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਹੁਰਮਤ ਤਿਸਨੋ ਅਗਲੀ ਉਹ ਵਜੋ ਪੀ ਦੂਣਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ ਮੂਹੇ ਮੋਹ ਪਾਣਾ ਖਾਏ। ਕਹਿੰਦੇ ਭਾਈ ਤਨਖਾਹ ਵੀ ਗਵਾ ਜਾਂਦੀ ਹੈ, ਉਹਦਾ ਸਭ ਕੁਝ ਮਾਲਕ ਵਾਪਸ ਲੈ ਲੈਂਦਾ। ਕਿਉਂ? ਤੂੰ ਮੇਰੇ ਸਿਗਨੇਚਰਾਂ ਦੀ ਦੁਰਵਰਤੋਂ ਕਰਨ ਲੱਗ ਪਿਆ, ਤੂੰ ਆਪਣੀ ਹੋਂਦ ਦੱਸਣ ਲੱਗ ਪਿਆ। ਇੰਨੀ ਪਾਵਰ ਲੈਣ ਤੋਂ ਬਾਅਦ ਵੀ ਰੱਬ ਦੇ ਪਿਆਰੇ ਇੰਨਾ ਨੀਵਾਂ ਰਹਿੰਦੇ ਨੇ, ਉਹ ਕਿਸੇ ਨੂੰ ਦੱਸਦੇ ਨਹੀਂ ਕਿ ਮੈਂ ਕਰ ਰਿਹਾ। ਉਹ ਕਹਿੰਦੇ ਭਾਈ ਅਸੀਂ ਤਾਂ ਉਹਦੇ ਦਰ ਦੇ ਸੇਵਾਦਾਰ ਹਾਂ, ਉਹਦੇ ਦਰ ਦੀ ਚਾਕਰੀ ਕਰ ਰਹੇ ਹਾਂ, ਭਾਈ ਉਹਨੇ ਪਾਵਰ ਦਿੱਤੀ ਹੈ, ਇਹ ਸਾਡੀ ਨਹੀਂ ਹੈ, ਇਹ ਉਹਦੀ ਹੈ, ਆਪਣੇ ਸਿਰ ਨਹੀਂ ਲੈਂਦੇ। ਉਹ ਪ੍ਰਵਾਨ ਹੋ ਜਾਂਦੇ ਨੇ, ਉਹ ਚੁਣੇ ਹੋਏ ਪ੍ਰਵਾਨ, ਉਹ ਚੁਣੇ ਹੋਏ ਜਗਤ ਵਿੱਚ ਪ੍ਰਧਾਨ, ਉਹ ਚੁਣੇ ਹੋਏ ਫਿਰ ਸੋਭਾ ਪਾਉਂਦੇ ਨੇ। ਉਹਨਾਂ ਨੂੰ ਮਹਾਰਾਜ ਜਪਜੀ ਸਾਹਿਬ ਅੰਦਰ ਕਹਿੰਦੇ ਪੰਚ ਪਰਵਾਨ। ਪੰਚ ਦਾ ਅਰਥ ਚੁਣਿਆ ਹੋਇਆ, ਪੰਚ ਦਾ ਅਰਥ ਚੁਣਿਆ ਹੋਇਆ। ਤੁਸੀਂ ਪਿੰਡਾਂ ਵਿੱਚੋਂ ਆਏ ਹੋ, punjab 'ਚ ਵੇਖਿਓ ਵੋਟਾਂ ਪੈਂਦੀਆਂ ਨੇ, ਪੰਚ ਬਣਦਾ ਪੰਚਾਇਤ ਦਾ, ਬੰਦਾ ਆਮ ਹੀ ਹੁੰਦਾ ਹੈ। ਪਿੰਡ ਦੇ ਪੰਜਾਹ ਬੰਦੇ ਉਹਨੂੰ ਸੌ ਬੰਦਾ ਵੋਟ ਪਾ ਦਿੰਦਾ, ਉਹ ਚੁਣਿਆ ਜਾਂਦਾ ਹੈ। ਔਰ ਚੁਣੇ ਹੋਏ ਦੀ ਵਡਿਆਈ ਪਤਾ ਕੀ ਹੁੰਦੀ ਹੈ? ਅਗਲੇ ਦਿਨ ਹੀ ਲੋਕ ਉਹਨੂੰ ਕਹਿਣ ਲੱਗ ਪੈਂਦੇ ਨੇ ਪੰਚ ਸਾਹਿਬ। ਬੰਦਾ ਤੇ ਆਮ ਹੀ ਹੈ ਪਿੰਡ ਦਾ, ਪੰਚ ਸਾਹਿਬ ਚੁਣਿਆ ਗਿਆ ਭਾਈ।
ਅੱਛਾ, ਫਿਰ ਉਹਦੀ ਪਾਵਰ ਵੇਖੋ। ਇਹ ਬੇਨਤੀ ਮੈਂ ਕਈ ਵਾਰ ਦਰਬਾਰ ਸਾਹਿਬ ਤੋਂ ਕਹੀ, ਉਹਦੀ ਪਾਵਰ ਇੰਨੀ ਵੱਧ ਗਈ, ਉਹਦੇ ਸਿਗਨੇਚਰ ਚੱਲਣ ਲੱਗ ਪੈਂਦੇ ਨੇ। ਕਿਸੇ ਬੰਦੇ ਦੇ ਪਾਸਪੋਰਟ ਦੀ ਇਨਕੁਆਰੀ ਆ ਜਾਏ, ਕੋਈ ਪੁਲਿਸ ਵਾਲਿਆਂ ਨੂੰ ਕਵੇ ਪੰਜਾਹ ਬੰਦਿਆਂ ਦੇ ਸਾਈਨ ਕਰਾ ਦਈਏ, ਉਹ ਕਹਿੰਦਾ ਨਹੀਂ, ਮੈਨੂੰ ਪੰਜਾਹ ਬੰਦਿਆਂ ਦੀ ਜ਼ਰੂਰਤ ਨਹੀਂ ਹੈ, ਮੈਨੂੰ ਚੁਣੇ ਹੋਏ ਇੱਕ ਪੰਚ ਦੀ ਲੋੜ ਹੈ। ਉਹ ਸਿਗਨੇਚਰ ਕਰਕੇ ਨਾਲ ਫੋਟੋ ਕਰਾਵੇ, ਮੈਂ ਇਨਕੁਆਰੀ ਕਰ ਦਾਂਗਾ। ਸਾਧ ਸੰਗਤ, ਚੁਣੇ ਹੋਏ ਦੀ ਇੰਨੀ ਪਾਵਰ ਹੈ, ਬੰਦਿਆਂ ਦੇ ਚੁਣੇ ਹੋਏ ਦੀ ਇੰਨੀ ਪਾਵਰ ਹੈ। ਕਦੇ ਚਿੱਤ ਵਿੱਚ ਸੋਚਿਓ, ਜਿਹਨੂੰ ਰੱਬ ਚੁਣ ਲਏ ਉਹਦੀ ਕਿੰਨੀ ਪਾਵਰ ਹੋਏਗੀ। ਜਿਹਨੂੰ ਬੰਦੇ ਚੁਣ ਲੈਂਦੇ ਉਹਦੇ ਸਿਗਨੇਚਰ ਚੱਲਣ ਲੱਗ ਪੈਂਦੇ ਨੇ, ਜਿਹਨੂੰ ਬੰਦੇ ਵੋਟਾਂ ਪਾ ਕੇ ਚੁਣ ਲੈਣ ਉਹਦੇ ਸਿਗਨੇਚਰ ਚੱਲਣ ਲੱਗ ਪੈਂਦੇ ਨੇ। ਤੇ ਸੱਜਣੋ, ਜਿਹਨੂੰ ਰੱਬ ਚੁਣ ਲਏ ਉਹਦੀ ਕਿੰਨੀ ਪਾਵਰ ਹੋਏਗੀ। ਉਹਨੂੰ ਮਹਾਰਾਜ ਨੇ ਕਿਹਾ ਪੰਚ ਪਰਵਾਨ, ਪੜੋ ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ। ਪਰ ਚੁਣੇ ਹੋਏ ਦੀ ਇੱਕ ਕੁਆਲਿਟੀ ਹੈ, ਉਹ ਕੀ ਹੈ? ਉਹਦਾ ਧਿਆਨ ਇੱਕ ਗੁਰੂ ਤੇ ਰਹਿੰਦਾ, ਲੋਕਾਂ ਤੇ ਨਹੀਂ ਰਹਿੰਦਾ। ਸੰਸਾਰ ਦੇ ਲੋਕਾਂ ਤੇ ਧਿਆਨ ਨਹੀਂ ਰਹਿੰਦਾ, ਉਹਦਾ ਧਿਆਨ ਪੰਚਾਂ ਕਾ ਗੁਰ ਏਕ ਧਿਆਨ, ਇੱਕ ਗੁਰੂ ਉੱਤੇ ਧਿਆਨ ਸੁਰਤ ਰਹਿੰਦੀ ਹੈ। ਐਡੇ ਵੱਡੇ ਕੰਮ ਕਰਕੇ ਵੀ ਉਹਨਾਂ ਦਾ ਧਿਆਨ ਗੁਰੂ ਤੇ ਹੁੰਦਾ ਹੈ, ਉਹ ਆਪਣੇ ਤੇ ਜ਼ਿੰਮੇਵਾਰੀ ਨਹੀਂ ਲੈਂਦੇ ਕਿ ਮੈਂ ਕੀਤਾ। ਇਸ ਲਈ ਉਹਨਾਂ ਦੀ ਵਡਿਆਈ ਵੱਧਦੀ ਹੈ, ਇਸ ਲਈ ਸੋਭਾ ਵੱਧਦੀ ਹੈ। ਜੇ ਵਡਿਆਈ ਲੈਣ ਲੱਗ ਜਾਓ, ਵਡਿਆਈ ਮੁੱਕ ਜਾਂਦੀ ਹੈ। ਸਾਦੀ ਜਿਹੀ ਐਗਜ਼ਾਮਪਲ ਆਪਾਂ ਕਈ ਵਾਰ ਸਾਂਝੀ ਕਰੀ, ਮੇਰੀ katha ਪਿੰਡਾਂ ਵਾਲੀ ਹੁੰਦੀ ਹੈ, ਸਿੱਧੀ ਜਿਹੀ। ਜਿਹੜੇ ਪੈਸੇ ਤੁਸੀਂ ਪਰਸ ਵਿੱਚ ਰੱਖ ਲਓ ਨਾ, ਜੇਬ ਵਿੱਚ, ਮੁੱਕਣੇ ਸ਼ੁਰੂ ਹੋ ਜਾਂਦੇ ਨੇ, ਖਰਚ ਹੋ ਜਾਣਗੇ। ਗੈਸ ਪਵਾ ਲਈ, ਤੇਲ ਪਵਾ ਲਿਆ, ਮੋਬਾਈਲ ਪਵਾ ਲਿਆ, ਕੋਈ ਗਰੋਸਰੀ ਖਰੀਦ ਲਈ, ਕੋਈ ਹੋਰ, ਉਹ ਦਸਾਂ ਦਿਨਾਂ 'ਚ ਮੁੱਕ ਜਾਣੇ ਨੇ ਭਾਈ, ਹੋਰ ਰੱਖਣੇ ਪੈਣਗੇ। ਜਿਹੜੇ ਪੈਸੇ ਬੈਂਕ ਵਿੱਚ ਰੱਖ ਦਿਓ, ਉਹਨੂੰ ਇੰਟਰਸਟ ਲੱਗਣਾ ਸ਼ੁਰੂ ਹੋ ਜਾਂਦਾ ਹੈ, ਉਹ ਵਧਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਵਿਆਜ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਜਮ੍ਹਾਂ ਕਰਾ ਦਿਓ, ਉਹਦੇ ਨਾਲ ਵਿਆਜ ਲੱਗਦਾ, ਇੰਟਰਸਟ ਜੁੜਦਾ, ਉਹ ਵਧਣ ਲੱਗ ਪੈਂਦੇ ਨੇ। ਤੇ ਸੱਜਣੋ, ਜਿਹੜੇ ਕੋਲ ਰੱਖ ਲਈ ਉਹ ਮੁੱਕ ਜਾਂਦੇ ਨੇ। ਜਿਹੜੀ ਵਡਿਆਈ ਲੈ ਕੇ ਕੋਲ ਰੱਖ ਲਈ ਕਿ ਮੇਰੀ ਵਡਿਆਈ ਮੈਂ ਕੀਤਾ, ਉਹ ਵਡਿਆਈਆਂ ਮੁੱਕਣ ਲੱਗ ਪੈਂਦੀਆਂ ਨੇ। ਜਿਹੜੀ ਵਡਿਆਈ ਲੈ ਕੇ ਜਮ੍ਹਾਂ ਕਰਾ ਦਿਓ ਗੁਰੂ ਨਾਨਕ ਨੂੰ, ਉਹ ਵਧਣ ਲੱਗ ਪੈਂਦੀ ਹੈ, ਉਹ ਨਹੀਂ ਮੁੱਕਦੀ। ਇਹਦਾ ਭਾਵ ਅਰਥ ਇਹ ਨਹੀਂ ਹੈ ਕਿ ਵਡਿਆਈ ਲੈਣੀ ਨਹੀਂ, ਲੋਕ ਤੁਹਾਨੂੰ ਵਡਿਆਈ ਦੇਣ, ਤੁਸੀਂ ਕਹੋ ਨਾ ਨਾ ਮੈਨੂੰ ਵਡਿਆਈ ਨਾ ਦਿਓ, ਮੈਂ ਸਰੋਪਾ ਨਹੀਂ ਲੈਣਾ, ਮੈਨੂੰ ਆਹ ਨਾ ਕਹੋ। ਸਾਧ ਸੰਗਤ, ਇਹ ਚੀਜ਼ ਕਰਨ ਨਾਲ ਨਹੀਂ ਕੁਝ ਹੁੰਦਾ। ਬਹੁਤੇ ਬੰਦੇ ਜਿਨ੍ਹਾਂ ਕਿਹਾ ਜੀ ਨਹੀਂ ਅਸੀਂ ਆਪਣੇ ਆਪ ਨੂੰ ਸੰਤ ਨਹੀਂ ਅਖਵਾਉਣਾ, ਉਹ ਬੰਦੇ ਵੀ ਕਈ ਹਉਮੈ 'ਚ ਰਹੇ, ਕਈ ਹੈ ਨਹੀਂ ਸੀ ਉਹ ਅਖਵਾਉਣ ਲੱਗ ਪਏ, ਦੋਵੇਂ ਧੋਖੇ ਚਲੇ ਗਏ।
ਗੱਲ ਵਡਿਆਈ ਲੈਣ ਦੀ ਨਹੀਂ, ਵਡਿਆਈ ਦੀ ਹਉਮੈ ਨਾ ਆ ਜਾਏ। ਉਹ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ, ਵਡਿਆਈ ਲੈ ਕੇ ਉਹ ਜਮ੍ਹਾਂ ਕਰਾ ਦਿੰਦੇ ਨੇ। ਜਮ੍ਹਾਂ ਕੀਤੀ ਵਡਿਆਈ ਫਿਰ ਵਧਣ ਲੱਗ ਪੈਂਦੀ ਹੈ, ਉਹ ਆਪਣੇ ਕੋਲ ਨਹੀਂ ਰੱਖਦੇ। ਔਰ ਇੱਥੋਂ ਤੱਕ ਯਾਦ ਰੱਖਿਓ, ਜਿਨ੍ਹਾਂ ਨੇ ਵਡਿਆਈ ਸੰਸਾਰ ਦੀ ਲੈ ਕੇ, ਕਿਉਂਕਿ ਸੋਭਾ ਮਿਲਣੀ ਮਿਲਣੀ ਹੈ, ਨਾਮ ਜਪੋਗੇ, ਸੇਵਾ ਸਿਮਰਨ ਕਰੋਗੇ, ਵਡਿਆਈਆਂ ਹੋਣਗੀਆਂ, ਦੁਨੀਆ ਟੁੱਟ ਟੁੱਟ ਕੇ ਪਏਗੀ ਤੁਹਾਡੇ ਚਰਨਾਂ ਵਿੱਚ। ਪਰ ਸੱਜਣੋ, ਉਹ ਵਡਿਆਈ ਲੈਣ ਨਾ ਲੱਗ ਜਾਏ। ਉਹ ਪੰਚਾਂ ਕਾ ਗੁਰ ਏਕ ਧਿਆਨ, ਵਡਿਆਈਆਂ ਲੈ ਕੇ ਗੁਰੂ ਨਾਨਕ ਨੂੰ ਜਮ੍ਹਾਂ ਕਰਾ ਦੇਣ। ਤੇ ਇਹ ਸੱਚਾਈ ਹੈ, ਸਰੀਰ ਵਿੱਚ ਰਹਿੰਦਿਆਂ ਵੀ ਵਡਿਆਈ ਰਹਿੰਦੀ ਹੈ, ਮਰਨ ਤੋਂ ਬਾਅਦ ਵੀ ਵਡਿਆਈ ਹੁੰਦੀ ਹੈ। ਇਹੋ ਜਿਹੇ ਸਾਧੂ ਸੌ ਸੌ ਸਾਲ ਹੋ ਗਿਆ ਸਰੀਰ ਕਰਕੇ ਗਿਆ। ਪੰਜਾਹ ਸਾਲ ਤਾਂ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਹੋ ਗਏ, ਪੰਜਾਹ ਸਾਲ ਗੁਜ਼ਰ ਗਏ, ਅੱਜ ਤੱਕ ਵਡਿਆਈ ਹੁੰਦੀ ਹੈ। ਕਿਉਂ ਹੋ ਰਹੇ ਵੇ? ਲੋਕੀ ਤਾਂ ਪੰਜਾਂ ਸਾਲਾਂ ਬਾਅਦ ਭੁੱਲ ਜਾਂਦੇ ਨੇ, ਲੋਕੀ ਤਾਂ ਮਰਨ ਤੋਂ ਬਾਅਦ ਹੀ ਭੁੱਲ ਜਾਂਦੇ ਨੇ। ਇੱਥੋਂ ਤੱਕ ਹਜ਼ੂਰ ਨੇ ਲਿਖਿਆ, ਆਇਆ ਗਿਆ, ਆਇਆ ਸੀ ਬੰਦਾ, ਮਰ ਗਿਆ, ਉਹਦਾ ਨਾਮ ਕੀ ਪੈ ਗਿਆ? ਆਇਆ ਗਿਆ ਮੋਇਆ ਨਾਓ, ਪਿੱਛੇ ਪਤਲ ਸੱਦਿਓ ਕਹਾਵ। ਕਹਿੰਦੇ ਭਾਈ ਉਹਦਾ ਨਾਮ ਪੈ ਜਾਂਦਾ ਮਰ ਗਿਆ। ਲੋਕ ਪੁੱਛਦੇ ਨੇ ਉਹ ਫਲਾਨਾ ਇੱਕ ਹੁੰਦਾ ਸੀ, ਕਹਿੰਦੇ ਉਹ ਤਾਂ ਮਰ ਗਿਆ ਜੀ ਪਿਛਲੇ ਸਾਲ, ਉਹ ਤਾਂ ਮਰ ਗਿਆ ਜੀ, ਉਹਦਾ ਨਾਮ ਮਰ ਗਿਆ ਪੈ ਜਾਂਦਾ, ਜਿਉਂਦਾ ਨਹੀਂ ਰਹਿੰਦਾ। ਕਿਉਂ ਭਾਈ? ਸਰੀਰ ਮਰਦਿਆਂ ਵਡਿਆਈ ਮਰ ਜਾਂਦੀ ਹੈ। ਸਰੀਰ ਮਰਨ ਤੋਂ ਬਾਅਦ ਵੀ ਜੇ ਕਿਸੇ ਦੀ ਵਡਿਆਈ ਰਹਿੰਦੀ, ਉਹਦੀ ਰਹਿੰਦੀ ਹੈ ਜਿਹਨੇ ਜਮ੍ਹਾਂ ਕਰਾਈ ਹੋਈ ਹੈ, ਨਹੀਂ ਤਾਂ ਨਹੀਂ। ਵਡਿਆਈ ਉਹਦੀ ਰਹਿੰਦੀ ਹੈ ਜਿਹਨੇ ਜਮ੍ਹਾਂ ਕਰਾਈ ਹੈ। ਸੌ ਸੌ ਸਾਲ ਗੁਜ਼ਰ ਗਏ ਸਰੀਰ ਕਰਕੇ ਸਾਧੂਆਂ ਨੂੰ ਗਿਆ, ਵਡਿਆਈ ਅੱਜ ਤੱਕ ਹੋ ਰਹੀ ਹੈ। ਮੈਂ ਤੁਹਾਨੂੰ ਉਹ ਪਰਿਵਾਰ ਵੀ ਮਿਲਾ ਸਕਦਾ ਜਿਹੜੇ ਪੈਸੇ ਵਿੱਚ ਬਹੁਤ ਅਮੀਰ ਸੀ, ਵਡਿਆਈ ਨਹੀਂ ਰਹੀ। ਮੈਂ ਇੱਕ ਵਾਰ ਕੈਲੀਫੋਰਨੀਆ ਗਿਆ ਤਾਂ ਉਹ ਪਰਿਵਾਰ ਉੱਥੇ, ਉਹ ਕਹਿੰਦੇ ਭਾਈ ਸਾਹਿਬ ਜੀ ਸਾਡੇ ਕੋਲ ਇੰਨੀ ਜ਼ਮੀਨ ਹੈ, ਪਰ ਸਾਡੇ ਬਜ਼ੁਰਗਾਂ ਨੇ ਬਣਾਈ ਹੈ। ਚਲੋ ਮੈਂ ਕਿੰਨੀ ਹੈ? ਕਹਿੰਦੇ ਪੰਜ ਹਜ਼ਾਰ ਏਕੜ ਜ਼ਮੀਨ ਹੈ ਯੂ ਐਸ ਵਿੱਚ, ਪੰਜ ਹਜ਼ਾਰ ਏਕੜ, ਪੰਜ ਸੌ ਨਹੀਂ। ਹੈਲੀਕਾਪਟਰਾਂ ਨਾਲ ਦਵਾਈ ਛਿੜਕਦੇ ਨੇ, ਬਦਾਮਾਂ ਦੀ ਖੇਤੀ ਕਰਦੇ ਨੇ, ਪੰਜ ਪੰਜ ਹਜ਼ਾਰ ਏਕੜ ਜ਼ਮੀਨ ਦੇ ਮਾਲਕ ਨੇ। ਕਹਿੰਦੇ ਅਸੀਂ ਚਾਰ ਭਰਾ ਹਾਂ, ਪੰਜ ਹਜ਼ਾਰ ਏਕੜ ਜ਼ਮੀਨ ਹੈ ਸਾਡੇ ਕੋਲ। ਮੈਂ ਉਹਨੂੰ ਕਿਹਾ ਜਿਹੜੇ ਬਜ਼ੁਰਗ ਆਏ ਉਹ ਕਿਹੜੇ ਸੰਨ ਚ ਆਏ? ਕਹਿੰਦੇ ਜੀ ਉਹ ਤਾਂ ਉੱਨੀ ਸੌ ਨੌ ਦਸ ਵਿੱਚ ਕਿਤੇ ਆਏ ਸੀ ਇੱਥੇ। ਤਾਂ ਮੈਂ ਕਿਹਾ ਉਹਨਾਂ ਦੀ ਕੋਈ ਫੋਟੋ ਵਿਖਾਓ, ਜਿਨ੍ਹਾਂ ਮਿਹਨਤ ਕਰਕੇ ਇੰਨੀਆਂ ਜ਼ਮੀਨਾਂ ਬਣਾਈਆਂ ਨੇ, ਭਾਈ ਉਹਨਾਂ ਦੇ ਕੋਈ ਦਰਸ਼ਨ ਫੋਟੋ ਕਰਾਓ। ਉਹ ਫਿਰ ਲੱਭਣ ਲੱਗ ਪਏ। ਇੱਕ ਛੋਟੀ ਜਿਹੀ ਐਲਬਮ ਵਿੱਚੋਂ, ਗਰੁੱਪ ਵਿੱਚੋਂ ਇੰਨੀ ਕੁ ਫੋਟੋ ਕੱਢ ਕੇ ਉਂਗਲੀ ਰੱਖ ਕੇ ਕਹਿੰਦੇ ਆਹ ਸਾਡਾ ਬਜ਼ੁਰਗ ਆ ਜੀ, ਉਹ ਪੜਦਾਦਾ ਜਿਹਨੇ। ਸਾਧ ਸੰਗਤ ਇੰਨੀਆਂ ਜ਼ਮੀਨਾਂ ਬਣਾਉਣ ਵਾਲੇ ਅਮਰੀਕਾ ਵਿੱਚ ਇੰਨੀ ਕੁ ਫੋਟੋ ਐਲਬਮ ਵਿੱਚ ਰਹਿ ਗਈ।
ਸੱਜਣੋ, ਧਨ ਦੌਲਤ ਕਰਕੇ ਵਡਿਆਈ ਨਹੀਂ ਹੁੰਦੀ, ਨਾਮ ਜਪਣ ਵਾਲਿਆਂ ਦੀ ਵਡਿਆਈ ਹੈ। ਇਸ ਧਰਤੀ ਤੇ ਸੋਭਾ ਨਾਮ ਜਪਣ ਵਾਲਿਆਂ ਦੀ। ਸਰੀਰ ਮਰਨ ਤੋਂ ਬਾਅਦ ਵੀ ਵਡਿਆਈ ਰਹਿੰਦੀ ਹੈ। ਸਰੀਰ ਕਰਕੇ ਸਾਰੀ ਉਮਰ ਕੁੱਲੀ 'ਚ ਰਹੇ, ਮਰਨ ਤੋਂ ਬਾਅਦ ਮਹਿਲ ਬਣ ਗਏ, ਵਡਿਆਈਆਂ ਹੋ ਗਈਆਂ। ਇਹਨੂੰ ਮਹਾਰਾਜ ਨੇ ਲਿਖ ਕੇ ਦਿੱਤਾ, ਪੜੋ। ਹਜ਼ੂਰ ਕਹਿੰਦੇ, ਇਸ ਜੁਗ ਮੈਂ ਸੋਭਾ ਨਾਮ ਕੀ, ਪੜੋ, ਇਸ ਜੁਗ ਮੈਂ ਸੋਭਾ। ਜੇ ਅੱਜ ਆਪਾਂ ਆ ਵੀ ਵਡਿਆਈ ਕਰ ਰਹੇ ਨਾ, ਇੱਥੇ ਵੀ ਵਰਸੀ ਮਨਾ ਰਹੇ ਆ, ਮੇਰੇ ਸੱਜਣ ਬਰੇਸ਼ੀਆ ਵਿੱਚ ਇਟਲੀ ਰਹਿੰਦੇ ਨੇ, ਉੱਥੇ ਵੀ ਵੱਡੇ ਪੱਧਰ ਉੱਤੇ ਦਿਨ ਮਨਾਇਆ ਜਾ ਰਿਹਾ ਹੈ। ਸਾਧ ਸੰਗਤ, ਇਹ ਵਡਿਆਈ ਪਤਾ ਕਿਉਂ ਹੋਈ ਹੈ? ਕਿਤੇ ਨਾ ਕਿਤੇ ਜਮ੍ਹਾਂ ਕਰਵਾਈ ਹੋਈ ਹੈ ਗੁਰੂ ਨਾਨਕ ਸਾਹਿਬ ਦੇ ਘਰ 'ਚ। ਜੇ ਸਾਰੀਆਂ ਵਡਿਆਈਆਂ ਲੈ ਲੈਂਦੇ, ਵਡਿਆਈ ਨਹੀਂ ਸੀ ਹੋਣੀ। ਜਿਨ੍ਹਾਂ ਦੀ ਵਡਿਆਈ ਹੋ ਰਹੀ ਹੈ ਉਹ ਵੱਖਰੀ ਗੱਲ ਹੈ, ਨਿੰਦਿਆ ਵਾਲੇ ਨਿੰਦਿਆ ਦੀ ਅਲੱਗ ਗੱਲ ਛੱਡ ਦਿਓ, ਪਰ ਜੇ ਵਡਿਆਈ ਹੋ ਰਹੀ ਹੈ ਇਹਦਾ ਮਤਲਬ ਵਡਿਆਈ ਜਮ੍ਹਾਂ ਕਰਾਈ ਹੋਈ ਹੈ। ਇਹ ਸਿੱਧੀ ਗੱਲ ਹੈ। ਇੱਥੇ ਵੀ ਹੋ ਰਹੀ ਹੈ, ਬਰੇਸ਼ੀਆ 'ਚ ਵੀ ਮਨਾ ਰਹੇ ਨੇ, punjab 'ਚ ਵੀ ਮਨਾ ਰਹੇ ਨੇ। ਜੇ ਯਾਦ ਕਰ ਰਹੇ ਨੇ ਉਹਨਾਂ ਦੀ ਕਰਨੀ ਨੂੰ, ਤਾਂ ਉਹਨਾਂ ਨੇ ਵਡਿਆਈ ਜਮ੍ਹਾਂ ਕਰਾਈ ਹੋਈ ਹੈ। ਜੇ ਉਹਨਾਂ ਨੂੰ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਨੂੰ ਯਾਦ ਕਰ ਰਹੇ, ਉਹਨਾਂ ਨੇ ਕੋਈ ਬੂਟੇ ਲਾਏ ਹੋਏ ਨੇ ਸੱਜਣੋ, ਉਹ ਵਡਿਆਈ ਜਮ੍ਹਾਂ ਕਰਵਾਈ ਹੋਈ ਹੈ ਬੂਟੇ ਲਾ ਕੇ, ਤਾਂ ਵਡਿਆਈਆਂ ਹੋ ਰਹੀਆਂ ਨੇ। ਉਂਝ ਨਹੀਂ ਵਡਿਆਈ ਹੁੰਦੀ। ਕੋਈ ਬੰਦਾ ਪੈਸੇ ਨਾਲ ਕਰਾ ਕੇ ਦੱਸੇ, ਇੱਕ ਸਾਲ ਹੋ ਜਾਊ, ਦੋ ਸਾਲ ਹੋ ਜਾਊ, ਪੰਜ ਪੰਜ ਹਜ਼ਾਰ ਏਕੜ ਜ਼ਮੀਨ ਬਣਾਉਣ ਵਾਲਿਆਂ ਦੀ ਕੋਈ ਬਰਸੀ ਨਹੀਂ ਮਨਾਈ ਜਾ ਰਹੀ। ਮੈਂ ਨਹੀਂ ਵੇਖਿਆ ਉਹਨਾਂ ਦੇ ਮਨਾਉਂਦੇ। ਇਹਦਾ ਨਿਰਣਾ ਪਾਤਸ਼ਾਹ ਨੇ ਬਾਣੀ ਅੰਦਰ ਦਿੱਤਾ ਹੈ। ਚਾਹੇ ਅੱਜ ਮੰਨ ਲਓ, ਚਾਹੇ ਫਿਰ ਮੰਨ ਲਿਓ, ਇਹ ਮੰਨਣੀ ਪਏਗੀ ਗੱਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਨਿਰਣਾ ਦਿੱਤਾ ਹੈ, ਇਸ ਜੁਗ ਮੈਂ ਸੋਭਾ ਨਾਮ ਕੀ, ਪੜੋ, ਇਸ ਜੁਗ ਮੈਂ ਵਿਨ ਨਾਵੈ ਸੋਭ ਨ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਵਿਲਮ ਨ ਹੋਏ। ਮਾਇਆ ਧਾਰੀਆਂ ਦੀ ਸੋਭਾ ਤਾਂ ਸਰੀਰ ਮਰਦਿਆਂ ਮਰ ਜਾਂਦੀ ਹੈ, ਜਪਣ ਵਾਲਿਆਂ ਦੀ ਸਰੀਰ ਜਾਣ ਤੋਂ ਬਾਅਦ ਵੀ ਵਡਿਆਈ ਰਹਿੰਦੀ ਹੈ। ਕਿਉਂ ਭਾਈ? ਹਜ਼ੂਰ ਨੇ ਕਿਉਂ ਨਹੀਂ ਜਮ੍ਹਾਂ ਕਰਾਤੀ, ਰੱਖੀ ਨਹੀਂ ਕੋਲ? ਜਦੋਂ ਸੰਸਾਰ ਦੀ ਵਡਿਆਈ ਮਿਲੀ, ਉਹਨੇ ਲਿਆ ਕੇ ਗੁਰੂ ਨਾਨਕ ਨੂੰ ਜਮ੍ਹਾਂ ਕਰਾਤੀ। ਇੱਕ ਪੰਕਤੀ ਰੋਜ਼ ਅਰਦਾਸ ਤੋਂ ਪਹਿਲਾਂ ਪੜ੍ਹਦੇ ਆ। ਵੈਸੇ ਇਹ ਜਪਣ ਵਾਲਿਆਂ ਨੇ ਇੰਡੀਵਿਜੂਅਲ ਆਪਣੀ ਅਰਦਾਸ ਵਾਸਤੇ ਪੰਕਤੀ ਕੱਢੀ ਹੋਈ ਹੈ, ਹੁਣ ਉਹ ਸਾਂਝੇ ਤੌਰ ਤੇ ਸੰਗਤੀ ਰੂਪ ਵਿੱਚ ਆਪਾਂ ਪੜ੍ਹੀ ਦੀ ਹੈ। ਉਹ ਬੰਦਗੀ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਆਪਣੀ ਇੰਡੀਵਿਜੂਅਲ ਆਪਣੀ ਅਰਦਾਸ ਕਰਨ ਲਈ ਪੰਕਤੀ ਕੱਢੀ ਹੈ, ਮਕਬੂਲ ਹੋ ਗਈ। ਸਾਰੇ ਅਰਦਾਸ ਤੋਂ ਪਹਿਲਾਂ ਉਹ ਪੰਕਤੀ ਪੜ੍ਹਦੇ ਨੇ। ਉਹ ਚ ਕੀ ਕਹੀਦਾ? ਵਡਿਆਈ ਗੁਰੂ ਨੂੰ ਜਮ੍ਹਾਂ ਕਰਾਈ ਦੀ। ਪੜ੍ਹੋ, ਜਿਨ੍ਹਾਂ ਦੀ ਯਾਦ 'ਚ ਬੈਠੇ ਹੋ, ਉਹ ਗੁਰੂ ਨੂੰ ਕਹਿ ਗਏ ਵਡਿਆਈਆਂ ਦੇ ਕੇ ਜਮ੍ਹਾਂ ਕਰਾ ਗਏ। ਸੰਸਾਰ ਦੀ ਵਡਿਆਈ ਮਿਲੀ, ਉਹਨੇ ਗੁਰੂ ਨੂੰ ਕਿਹਾ ਕਿ ਤੁਧ ਆਗੈ ਅਰਦਾਸ ਹਮਾਰੀ। ਪੜੋ, ਤੁਧ ਆਗੈ ਅਰ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ।